ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਵਾਹਿਗੁਰੂ ਜੀ ਕੀ ਫਤਿਹ।
ਸਤਸੰਗੀ ਪ੍ਰੇਮੀਓ, ਸਤਿਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੀ ਓਟ ਤੱਕ ਕੇ ਸੰਧਿਆ ਦੇ ਟਾਈਮ ਗੁਰੂ ਦਰਬਾਰ ਵਿੱਚ ਆਪਾਂ ਬੈਠੇ ਹਾਂ। ਜੋ ਤੋਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਉਹੀ ਜੋਤੀ ਸਰੂਪ ਨਿਰੰਕਾਰ ਨੇ ਕਲਯੁਗ ਦੇ ਪਾਪੀ ਜੀਵਾਂ ਦੀ ਕਲਿਆਣ ਕਰਨ ਵਾਸਤੇ ਗੁਰੂ ਨਾਨਕ ਰੂਪ ਧਾਰਨ ਕੀਤਾ। ਉਹ ਜੋਤੀ ਸਰੂਪ ਪਰਮੇਸ਼ਰ ਹੈ। ਜੋਤ ਅਗਨੀ ਦੇ ਪ੍ਰਕਾਸ਼ ਨੂੰ ਕਹਿੰਦੇ ਹੈ। ਜੇ ਉਹਦੇ ਨੇੜੇ ਕੋਈ ਵਸਤੂ ਕਹੇ ਉਹ ਸਾੜ ਕੇ ਰੱਖ ਦਿੰਦੀ ਹੈ। ਤੇ ਉਹ ਜਿਹੜਾ ਪਰਮੇਸ਼ਰ ਦੀ ਜੋਤ ਹੈ ਉਹ ਸਾੜਦੀ ਹੈ ਕਿ ਸ਼ਾਂਤੀ ਦਿੰਦੀ ਹੈ। ਪ੍ਰਤੱਖ ਜਿੱਦਣ ਦਾ ਆਪਾਂ ਨੂੰ ਆਹ ਮਾਨਸ ਦੇਹੀ ਮਿਲੀ ਹੈ, ਆਪਾਂ ਤਾਂ ਅਗਨੀ ਦੀ ਜੋਤ ਹੀ ਦੇਖਦੇ ਹਾਂ, ਹੋਰ ਤਾਂ ਨਹੀਂ ਕਦੇ ਜੋਤ ਦੇਖੀ। ਹੋਰ ਵੀ ਜੋਤ ਦੇਖੀ ਹੋਣੀ ਹੈ, ਸੂਰਜ ਦੀ ਵੀ ਜੋਤ ਹੈ ਔਰ ਚੰਦਰਮਾ ਦੀ ਵੀ ਜੋਤ ਹੈ। ਬਈ ਉਹ ਨਹੀਂ ਗੱਲ, ਚੰਦਰਮਾ ਦੀ ਜੋਤ ਤਾਂ ਨਹੀਂ ਸਾੜਦੀ, ਉਹ ਸ਼ਾਂਤੀ ਦਿੰਦੀ ਹੈ। ਇਹਨਾਂ ਜੋਤਾਂ 'ਚ ਕੀ ਫਰਕ ਹੈ? ਵਾਹਿਗੁਰੂ ਦੀ ਸੱਤਾ ਪਾ ਕੇ ਜਿਹਨੂੰ ਮਾਇਆ ਮਾਇਆ ਕਹਿੰਦੇ ਹੈ, ਇਹ ਤ੍ਰਿਗੁਣ ਰੂਪ ਹੋ ਜਾਂਦੀ ਹੈ।
ਜਿਵੇਂ ਕੁਆਰ ਅਵਸਥਾ ਵਾਲੀ ਲੜਕੀ ਇਸਤਰੀ ਪਤੀ ਦੀ ਸੰਗਤ ਕਰਕੇ ਉਹ ਗਰਭਵਤੀ ਹੋ ਜਾਂਦੀ, ਉਹ ਬੱਚਿਆਂ ਨੂੰ ਜਨਮ ਦੇ ਦਿੰਦੀ ਹੈ। ਇਸੇ ਤਰ੍ਹਾਂ ਮਾਇਆ ਵਾਹਿਗੁਰੂ ਦੀ ਸੱਤਾ ਪਾ ਕੇ ਤ੍ਰਿਗੁਣ ਰੂਪ, ਰਜਗੁਣ, ਤਮਗੁਣ, ਸਤਗੁਣ, ਤਿੰਨੇ ਜਿਹੜੇ ਗੁਣ ਨੇ, ਜਿਹੜਾ ਤਮਾ ਗੁਣ ਹੈ ਉਹਦੇ ਵਰਗੀ ਤਪਸ਼ ਕੋਈ ਨਹੀਂ ਹੈ। ਜਿਹੜਾ ਸਤੋ ਗੁਣ ਉਹਦੇ ਵਰਗੀ ਸੀਤਲਤਾ ਹੀ ਕੋਈ ਨਹੀਂ ਹੈ। ਸੋ ਅਗਨੀ ਦਾ ਤਾਂ ਕੰਮ ਹੀ ਹੈ ਸਾੜਨਾ, ਚਾਹੇ ਠੰਡੀ ਹੋਵੇ ਚਾਹੇ ਗਰਮ ਹੋਵੇ। ਲੇਕਿਨ ਆਪਾਂ ਹੁਣ ਤਾਂ ਜੋਤਾਂ ਠੰਡੀਆਂ ਤੱਤੀਆਂ ਦੇਖੀਆਂ, ਪਰ ਐਸੀ ਜਿਹੜੀ ਕੋਈ ਉਹ ਜੋਤ ਨਾ ਦੇਖੀ ਜਿਹੜੀ ਠੰਡੀਆਂ ਤੱਤ ਗਰਮ ਜੋਤਾਂ ਨੂੰ ਸੱਤਾ ਦੇਣ ਵਾਲੀ ਹੈ, ਉਹ ਵਾਹਿਗੁਰੂ ਦੀ ਜੋਤ। ਉਹ ਜਿਹੜੀ ਵਾਹਿਗੁਰੂ ਦੀ ਜੋਤ ਹੈ, ਜਾਂ ਦੂਸਰੀਆਂ ਜੋਤਾਂ ਅਸਰ ਕਰਦੀਆਂ, ਉਹ ਨਹੀਂ ਕੋਈ ਅਸਰ ਕਰਦੀ, ਉਹ ਸਾਡੇ ਪਾਪਾਂ ਨੂੰ ਸਾੜਦੀ ਹੈ। ਜੋਤੀ ਸਰੂਪ ਪਰਮੇਸ਼ਰ ਗੁਰੂ ਸਾਹਿਬ ਜੀ ਪ੍ਰਕਾਸ਼ ਰੂਪ ਹਨ, ਜੋਤੀ ਸਰੂਪ ਸਾਹਿਬ। ਜਦੋਂ ਪ੍ਰੇਮੀ ਸ਼ਰਨ ਵਿੱਚ ਆਉਂਦੇ ਹੈ, ਮਹਾਰਾਜ ਜੋਤ ਕੰਨਾਂ ਵਿੱਚ ਦੀ ਨਿਕਲਦੀ ਹੈ ਕਿ ਅੱਖਾਂ ਵਿੱਚ ਦੀ ਨਿਕਲਦੀ? ਮਹਾਰਾਜ ਅੰਮ੍ਰਿਤ ਭਰੀ ਦ੍ਰਿਸ਼ਟੀ ਕਰਕੇ ਨਾ ਸਾਡੇ ਪਾਪਾਂ ਨੂੰ ਸਾੜ ਦਿੰਦੇ ਹੈ, ਪੁੰਨਾਂ ਨੂੰ ਨਹੀਂ ਸਾੜਦੇ। ਇਸੇ ਕਰਕੇ ਜਿਹੜਾ ਜਗਿਆਸੂ ਹੈ, ਹੱਥ ਜੋ ਮਹਾਰਾਜ ਕਿਰਪਾ ਦ੍ਰਿਸ਼ਟੀ ਕਰੋ, ਕਿਰਪਾ ਦ੍ਰਿਸ਼ਟੀ ਕਰੋ, ਬੇਨਤੀਆਂ ਕਰਦਾ। ਐਸਾ ਜੋਤੀ ਸਰੂਪ ਨਿਰੰਕਾਰ ਜੋ ਤ੍ਰਿਗੁਣ ਨਿਰਲੇਪ ਹੈ, ਉਸੇ ਨੇ ਹੀ ਭਾਈ ਕਲਯੁਗ ਦਾ ਜੀਵਾਂ ਦਾ ਭਲਾ ਕਰਨ ਵਾਸਤੇ ਗੁਰੂ ਨਾਨਕ ਰੂਪ ਧਾਰਿਆ ਹੈ। ਜੇ ਸਤਿਗੁਰੂ ਦੇ ਭਾਵਨਾ ਸ਼ਰਧਾ ਸਿੱਖ ਨਹੀਂ ਰੱਖਦਾ ਤਾਂ ਸਤਿਗੁਰਾਂ ਦੇ ਉਪਦੇਸ਼ ਤੇ ਵੀ ਨਹੀਂ ਭਾਵਨਾ ਰੱਖਦਾ ਫਿਰ ਉਹ। ਗੁਰੂ ਸਾਹਿਬ ਤੇ ਜਿਹਦੀ ਅਧਿਕ ਭਾਵਨਾ ਹੈ ਉਹ ਗੁਰੂ ਕੀ ਬਾਣੀ ਤੇ ਵੀ ਰੱਖਦਾ। ਜਿਹਦਾ ਕਿਸੇ ਦੇ ਨਾਲ ਪ੍ਰੇਮ ਹੁੰਦਾ, ਜੇ ਵਿਛੋੜਾ ਹੋ ਜੇ ਨਾ, ਜੇ ਉਹਦੀ ਕੋਈ ਵਸਤੂ ਹੈ ਨਾ, ਬਸਤਰ, ਉਹ ਛਾਤੀ ਨੂੰ ਲਾਉਂਦਾ ਹੈ, ਹੈ ਹੈ ਮੇਰਾ।
ਇਸੇ ਤਰ੍ਹਾਂ ਸਤਿਗੁਰੂ ਜੀ ਦੇ ਨਾਲ ਗੁਰਸਿੱਖਾਂ ਦਾ ਪਿਆਰ ਹੈ। ਸੋ ਇਹ ਜੋ ਮਹਾਂਵਾਕ ਹੈ, ਇਹ ਧੰਨਾ ਜੀ ਨੇ ਬਾਣੀ ਉਚਾਰਨ ਕੀਤੀ। ਆਪ ਜੀ ਜਾਟ ਸਨ, ਰਾਜਸਥਾਨ ਦੇ ਇਲਾਕੇ 'ਚ ਇਹਨਾਂ ਦੇ ਜੇ ਆਰਤੀਆਂ, ਆਰਤੀ ਵੀ ਇੱਕ ਭਗਤੀ ਹੈ, ਇਹਦਾ ਨਾਮ ਹੈ ਆਰਾਤਰਕ। ਆਰਾਤਰਕ ਆਈ ਰਾਤ ਤੋਂ ਕਰਨੀ, ਤੇ ਰਾਤ ਆਈ ਤੇ ਵੀ ਕਰੀਦੀ ਹੈ, ਤੇ ਜਦੋਂ ਰਾਤ ਸਮਾਪਤ ਹੁੰਦੀ ਹੈ ਸਵੇਰੇ ਵੀ ਕਰੀਦੀ ਹੈ। ਮੰਦਰਾਂ ਦੇ ਵਿੱਚ ਤਿੰਨ ਟਾਈਮ ਆਰਤੀ ਕੀਤੀ ਜਾਂਦੀ ਹੈ। ਆਰਤ ਭਗਤਾਂ ਦੀ ਅਵਸਥਾ ਵੀ ਹੈ। ਆਰਤ ਦੁਖੀ ਨੂੰ ਕਹਿੰਦੇ ਆ, ਔਰ ਆਰਤੀ ਆਪਣੇ ਇਸ਼ਟ ਦੀ ਸਾਹਮਣੇ ਕਰਕੇ ਉਸ ਦੀ ਕਰਨੀ। ਜਿਹੜੇ ਮਨ ਬੱਚੀਏ ਕਹਿੰਦੇ ਦੀਵੇ ਚੁਕਾਉਣੇ ਮਨ ਮਾਤਾ ਜੀ, ਇਹੋ ਜਿਹਾ ਵੱਧ ਘੱਟ ਬੋਲਦੇ ਹੈ। ਗੁਰਮੁਖ ਉਹਨਾਂ ਵੱਲ ਜਦ ਦੇਖਦੇ ਹੈ, ਉਹਨਾਂ ਨੂੰ ਫਿੱਕੇ ਬਚਨ ਨਹੀਂ ਬੋਲਦੇ। ਉਹ ਵਾਹਿਗੁਰੂ ਦਾ ਧਿਆਨ ਧਾਰ ਕੇ ਪਰਮੇਸ਼ਰ ਕੋਲੋਂ ਜਾਚਨਾ ਕਰਦੇ, ਹੇ ਮਹਾਰਾਜ ਇਹਨਾਂ ਨੂੰ ਸੁਮੱਤ ਬਖਸ਼ ਦਿਓ, ਇਹ ਭੁੱਲੇ ਹੋਏ ਹਨ। ਕ੍ਰੋਧ ਦੇ ਨਾਲ ਉਹਨਾਂ ਨੂੰ ਗਾਲੋਂ ਲੜਦੇ ਨਹੀਂ ਹਨ। ਉਹ ਵਿਚਾਰੇ ਕਿਆ ਕਰੇ ਜਾਂ ਭਾਗ ਤੁਰ ਮੰਦੇ। ਸੋ ਆਪਣੇ ਘਰ ਵਿੱਚ ਕੁਝ ਸਮਾਂ ਪਿੱਛੇ ਲੰਘਿਆ, ਹਰਿਮੰਦਰ ਸਾਹਿਬ ਵਿੱਚ ਆਰਤੀ ਬੰਦ ਕਰਤੀ ਸੀ। ਕਹਿੰਦੇ ਤਾਂ ਹਿੰਦੂਆਂ ਦੀ ਹੈ, ਕਿੰਨਾ ਚਿਰ ਬੰਦ ਰਹੀ, ਹੁਣ ਫੇਰ ਸ਼ੁਰੂ ਹੈ। ਤੇ ਕੀ ਭੋਗ ਨਹੀਂ ਲਵਾਉਂਦੇ ਆਪੋ ਆਪਣੇ ਇਸ਼ਟਾਂ ਨੂੰ? ਪਰਮੇਸ਼ਰ ਭੁੱਖਾ ਨਹੀਂ ਹੈ, ਉਹ ਭਾਵਨਾ ਪੂਰੀ ਕਰਦਾ ਹੈ, ਉਹ ਭਾਵਨਾ ਪੂਰੀ। ਗੋਬਿੰਦ ਭਾਉ ਭਗਤ ਦਾ ਭੁੱਖਾ ਪ੍ਰੇਮ ਭਾ।
ਜੇ ਦੀਵੇ ਆਦਿ ਜਗਾਉਣੇ ਮਨਮਤ ਨੇ ਤਾਂ ਮਹਾਰਾਜ ਆਕਾਸ਼ ਦੇ ਥਾਲ ਨੂੰ ਨਾ ਪ੍ਰਗਟ ਕਰਦੇ, ਚੰਦਰਮਾ ਤੇ ਸੂਰਜ ਨੂੰ ਦੀਵੇ ਨਾ ਬਣਾਉਂਦੇ। ਕਹਿੰਦੇ ਭਾਈ ਮਨਮਤ ਹੈ। ਵੱਡਿਆਂ ਦੀ ਵੱਡੀ ਆਰਤੀ, ਛੋਟਿਆਂ ਦੀ ਛੋਟੀ ਆਰਤੀ। ਭਾਈ ਆ ਬੱਚਿਆਂ ਨੂੰ ਦੇਖਿਆ ਕਰੋ, ਜਿਹਾ ਜਿਹਾ ਤੁਸੀਂ ਕਿਰਤ ਕਰਦੇ ਹੋ ਨਾ ਘਰਾਂ ਵਾਲੇ, ਉਹਨਾਂ ਦੇ ਬੱਚੇ ਵੀ ਉਹੀ ਜਿਹੀ ਕਿਰਤ ਕਰਦੇ ਆ। ਜੱਟਾਂ ਦੇ ਨਿਆਣੇ ਅੱਕਾਂ ਦੀਆਂ ਕੁਕੜੀਆਂ ਤੋੜ ਕੇ ਉਹਦੇ ਵਿੱਚ ਦੀ ਕੱਢ ਕੇ ਡੱਕਾ ਬਲਦਾਂ ਦੀ ਜੋੜੀ ਬਣਾ ਲੈਂਦੇ ਆ। ਕਹਿੰਦੇ ਅਸੀਂ ਹਲ ਵਾਹੁੰਦੇ ਆ, ਗਲੀਆਂ 'ਚ ਤੁਰੇ ਫਿਰਦੇ ਆ। ਅਤੇ ਕੀ ਪਿਓ ਕੁੱਟਦਾ ਉਹਨਾਂ ਨੂੰ ਬਈ ਰੀਸ ਕਰਦੇ ਹੋ? ਖਿੱਚਦਾ ਤਾਂ ਨਹੀਂ ਹੈ, ਬਹੁਤ ਖੁਸ਼ ਹੁੰਦਾ ਵੀ ਹੈ। ਉਹ ਉਹਦੇ 'ਤੇ ਖੁਸ਼ ਨਹੀਂ ਹੁੰਦਾ। ਇਸੇ ਤਰ੍ਹਾਂ ਵੱਡਿਆਂ ਦੀ ਵੱਡੀ ਆਰਤੀ ਹੈ, ਛੋਟਿਆਂ ਦੀ ਬਈ ਛੋਟੀ। ਸੱਤ ਦੀਵੇ ਜਗਾਈ ਦੇ ਆ। ਫਿਰ ਆਰਤੀ ਜਿਹੜੀ ਸਾਹਮਣੇ ਖੜ੍ਹ ਕੇ ਕਰਨੀ ਹੈ, ਜਿਹੜਾ ਥਾਲ ਹੈ ਉਹ ਆਪਦੇ ਇਸ਼ਟ ਦੇ ਉੱਤੇ ਚਿਹਰੇ 'ਤੇ ਕਿੰਨਾ ਚਿਰ ਘੁਮਾਉਣਾ, ਛਾਤੀ 'ਤੇ ਕਿੰਨਾ ਚਿਰ ਘੁਮਾਉਣਾ, ਫਿਰ ਚਰਨਾਂ 'ਤੇ ਕਿੰਨਾ ਚਿਰ ਘੁਮਾਉਣਾ, ਫਿਰ ਉਸੇ ਤਰ੍ਹਾਂ ਤਾਂ ਇਹ ਇਹ ਵੀ ਬਿਨਾਂ ਭੇਤ ਤੋਂ ਪਤਾ ਨਹੀਂ ਲੱਗਦਾ। ਹੁਣ ਆਪਦੇ ਇਸ਼ਟ ਦਾ ਧਿਆਨ ਧਾਰ ਕੇ ਇਹ ਮਨਮਤ ਨਹੀਂ ਹੈ। ਆਪ ਜੀ ਜਗਨਨਾਥਪੁਰੀ ਗਏ, ਪਾਂਡੇ ਆਰਤੀ ਨਹੀਂ ਸੀ ਕਰਦੇ, ਸਤਿਗੁਰਾਂ ਨੇ ਕੀਤੀ ਨਹੀਂ, ਉਹਨਾਂ ਨੇ ਇਤਰਾਜ਼ ਕੀਤਾ ਕਿ ਤੁਸੀਂ ਕਿਉਂ ਨਹੀਂ ਕੀਤੀ? ਕਹਿੰਦੇ ਕਰਦੇ ਹਾਂ। ਕੀ ਕਿਹਾ? ਗਗਨ ਮੈਂ ਥਾਲ ਰਬ ਚੰਦੀ ਦੀਪਕ ਬੰਨੇ ਤਾਰਕਾ ਮੰਡਲ। ਤੁਸੀਂ ਤਾਂ ਪੰਡਿਓ ਹੁਣੇ ਕਰਕੇ ਹਟ ਗਏ, ਅਸੀਂ ਸਦਾ ਹੀ ਆਰਤੀ ਕਰਦੇ। ਕਹਿੰਦੇ ਕਿ ਕਿਹੜਾ ਥਾਲ ਆ? ਦਸ ਤੱਕ ਨਹੀਂ ਥਾਲ। ਰਬ ਸਤ ਦੀਪਕ ਬਨੇ ਤਾਰਕਾ ਮੰਡਲ ਗਮਨ, ਤੁਸੀਂ ਹੀਰੇ ਮੋਤੀ ਥਾਲ ਸਿੱਟੇ ਹੋਏ ਸੋਹਣੇ ਚਮਕਦੇ ਜਿੰਨੇ ਕੀਲੇ ਤਾਰੇ। ਫਿਰ ਕਿਹਦੀ ਆਰਤੀ ਕਰਦੇ ਹੋ? ਤਾਂ ਸਾਹਮਣੇ ਮੂਰਤੀ ਦੀਂਹਦੀ ਆ, ਫਿਰ ਭਗਵਾਨ ਦੀ, ਵਿਸ਼ਨੂੰ ਦੀ ਮੂਰਤੀ ਦੀਂਹਦੀ ਹੈ, ਉਹ ਸਾਹਮਣੇ ਦਿਖਦੇ ਕਿੰਨੇ ਹੈਂ। ਬਲਿਹਾਰ ਜਾਈਏ, ਆਪ ਨੇ ਨਿਰਗੁਣ ਤੇ ਸਰਗੁਣ ਦੀ ਦੋਨੋਂ ਆਰਤੀਆਂ ਸਾਂਝੀਆਂ ਕਰ ਦਿੱਤੀਆਂ। ਸਰਬਲੋਹ ਦੇ ਅੰਦਰ ਵੀ ਹਨ, ਸਰਬਲੋਹ ਦੇ ਅੰਦਰ ਦਸਵੇਂ ਪਾਤਸ਼ਾਹ ਨੇ ਸਰਗੁਣ ਦੀਆਂ ਆਰਤੀਆਂ ਵੀ ਨੇ ਤੇ ਨਿਰਗੁਣ ਦੀਆਂ ਵੀ ਨੇ। ਦੇਖੋ ਤਾਂ ਸਹੀ ਜਾ ਕੇ, ਕਦੇ ਦੇਖੀਆਂ?
ਮਹਾਰਾਜ ਜੀ ਨੇ ਸਹਸਤਵ ਨੈਣ ਨਨ ਨੈਣ ਹੈ ਤੋਹੇ ਕੋ, ਹੇ ਵਾਹਿਗੁਰੂ ਜੇ ਤੇਰੇ ਨੇਤਰਾਂ ਵੱਲ ਦੇਖਦੇ ਹਾਂ, ਤੇਰੇ ਹਜ਼ਾਰਾਂ ਹੀ ਨੇਤਰ ਹਨ, ਜੇ ਨਿਰਾਕਾਰ ਰੂਪ ਕਰਕੇ ਦੇਖਦੇ ਹਾਂ ਤੇਰਾ ਨੇਤਰ ਕੋਈ ਵੀ ਨਹੀਂ ਹੈ। ਐਸੀ ਆਰਤੀ। ਫੇਰ ਕਿਸੇ ਦੀ ਇੱਛਾ ਕੋਈ ਹੈ ਜਿਹਦੇ ਅੰਦਰ ਨਹੀਂ ਹੈ। ਜਦੋਂ ਕੋਈ ਆਪਣੀ ਇੱਛਾ ਪੂਰੀ ਕਰਨੀ ਚਾਹੀਏ ਕਿਸੇ ਕੋਲ, ਪਹਿਲਾਂ ਉਹਦੀ ਉਸਤਤੀ ਕਰੀਦੀ ਹੈ, ਫੇਰ ਕਹੀਦਾ ਜੀ ਮੈਨੂੰ ਆਹ ਕਿਰਪਾ ਕਰੋ, ਮੇਰੇ 'ਤੇ ਆਹ ਦੇ ਦਿਓ। ਤੇ ਧੰਨਾ ਭਗਤ ਜੀ ਨੇ ਜਿਸ ਪ੍ਰਕਾਰ ਮੰਗ ਕੀਤੀ ਹੈ, ਇਹ ਸ਼ਬਦ ਦੇ ਵਿੱਚ ਵਰਣਨ ਕੀਤੀ ਹੈ। ਦੂਜਿਆਂ ਨੇ ਵੀ ਦੋ ਸਿਰ ਮੰਗੋ ਚੂਨਾ, ਪਾਓ ਘਿਓ ਸੰਗ ਲੂਨਾ, ਅੱਧ ਸਿਰ ਮੰਗੋ ਦਾਲੇ, ਮੋਕੋ ਦੋਨੋਂ ਬਾਖ ਜਵਾਲੇ, ਖਾਟ ਮੰਗੋ ਚਾ ਪਾਹੀ, ਭੈਣ ਨੂੰ ਮੰਜੀ ਵੀ ਮੰਗਦਾ ਹਾਂ ਭਗਤ ਕਹਿੰਦਾ ਹੈਂ। ਤੇ ਲੇਕਿਨ ਜੋ ਭਗਤ ਜੀ ਨੇ ਮੰਗਿਆ ਗੋ ਉਸਤਤ ਕਰਕੇ ਇਹ ਸ਼ਬਦ ਦੇ ਵਿੱਚ ਵਰਣਨ ਹੈ। ਗੋਪਾਲ ਤੇਰਾ ਆਰਤਾ। ਗੋਪਾਲ ਨਾਂ ਕਦੋਂ ਪਿਆ ਹੈ? ਪਹਿਲਾਂ ਪਰਮੇਸ਼ਰ ਦਾ ਨਾਂ ਗੋਪਾਲ ਨਹੀਂ ਸੀ। ਗਊਆਂ ਪਾਲੀਆਂ ਨਾ ਜਦੋਂ ਦੁਆਪਰ ਵਿੱਚ, ਉਦੋਂ ਗੋਪਾਲ ਨਾਂ ਪਿਆ ਹੈ। ਲੇਕਿਨ ਜਿਨ੍ਹਾਂ ਦੇ ਅੰਦਰ ਈਰਖਾ ਦੁਆਸ ਹੈ, ਉਹ ਫਿਰ ਕਹਿੰਦੇ ਆ ਨਾ, ਉਹ ਤਾਂ ਧਰਤੀ ਦਾ ਨਾਂ ਹੈ, ਧਰਤੀ ਨੂੰ ਪਾਲਣ ਵਾਲਾ ਉਹ। ਇਹ ਜਿਹੇ ਨਾ ਇੱਧਰ ਉੱਧਰ ਦੇ ਵਿੰਗ ਤਿਲੰਗੇ ਅਰਥ ਕਰਦੇ। ਹੁਣ ਗੋਪਾਲ ਆ ਜਿਹੜਾ, ਇਹ ਨਿਰਗੁਣ ਦਾ ਨਾਂ ਨਹੀਂ ਹੈ, ਇਹ ਸਰਗੁਣ ਦਾ ਨਾਂ ਹੈ। ਤੇ ਹੁਣ ਗਊਆਂ ਪਾਲੀਆਂ ਤੇ ਉਦੋਂ ਗਾਹਾਂ ਲੰਘ ਜਾਈਏ ਤਾਂ ਧਰਤੀ ਵੀ ਗਊ ਮਾਤਾ ਹੀ ਹੈ। ਇਹਨੇ ਵੀ ਜਦੋਂ ਵੀ ਵਾਹਿਗੁਰੂ ਕੋਲੇ ਕਲਮਲ ਹੋਈ ਮੇਦਨੀ, ਅਰਦਾਸ ਕਰੇ ਲਿਵ ਲਾਏ, ਸੱਚੇ ਸੁਣਿਆ ਕੰਨ ਦੇ ਧੀਰਖ ਦੇਵੇ ਸਹਿ ਸੁਭਾਏ। ਇਹਨੇ ਵੀ ਜਾ ਕੇ ਨਾ ਗਊ ਦਾ ਰੂਪ ਧਾਰ ਕੇ ਬੇਨਤੀ ਕੀਤੀ ਹੈ। ਤੇ ਧਰਤੀ ਨੂੰ ਪਾਲਣ ਵਾਲਾ ਕੌਣ ਹੈ ਭਾਈ? ਵਾਹਿਗੁਰੂ ਜੀ ਹੈ। ਕੱਲੀ ਧਰਤੀ ਨੂੰ ਕਿ ਪੰਜਾਂ ਤੱਤਾਂ ਦੀ ਰਚਨਾ, ਪਾਣੀ ਥਲ ਤਨ। ਇਸ ਕਰਕੇ ਗੋਪਾਲ ਸਰਗੁਣ ਸਰੂਪ ਦਾ ਨਾਮ ਹੈ ਪਰਮੇਸ਼ਰ ਦਾ।
ਤੇ ਬੇਨਤੀ ਵੀ ਉਹਦੇ ਮੂਹਰੇ ਕਿਤੇ ਜੇ ਦਿਸਦਾ ਹੋਵੇ। ਕੀ ਆਪਾਂ ਸਾਹਮਣੇ ਗੁਰੂ ਗ੍ਰੰਥ ਸਾਹਿਬ ਨੂੰ ਦੇਖਦੇ ਨਹੀਂ ਹਾਂ? ਅਕਾਲ ਪੁਰਖ ਤਾਂ ਭਾਵੇਂ ਵਿਆਪਕ ਹੈ, ਉਦੋਂ ਉਤਲੀ ਜਿਸ ਵੇਲੇ ਬਿਰਤੀ ਚੜ੍ਹ ਚੜ੍ਹੇਗੀ ਨਾ ਗੁਰਮੁਖ ਦੀ, ਫਿਰ ਉੱਥੇ ਕੀ ਸਮਝੇਗਾ? ਪਹਿਲਾਂ ਤਾਂ ਇਹ ਸਮਝਦਾ ਕਿ ਮਹਾਰਾਜ ਮੇਰੇ ਵਰਗਾ ਕੋਈ ਦੁਖੀ ਨਹੀਂ, ਮੇਰੇ ਵਰਗਾ ਪਤਿਤ ਕੋਈ ਨਹੀਂ, ਤੇਰੇ ਵਰਗਾ ਪਾਵਨ ਕੋਈ ਨਹੀਂ। ਆਹ ਮਨ ਦਾ ਫੁਰਨਾ। ਅਖੀਰ ਤੇ ਫਿਰ ਕਿੱਥੇ ਜਾਊਗੀ ਬਿਰਤੀ? ਮਹਾਰਾਜ ਬੇਨਤੀ ਕਰਨ ਵਾਲਾ ਵੀ ਤੂੰ ਹੀ ਹੈ ਔਰ ਬੇਨਤੀ ਸੁਣਨ ਵਾਲਾ ਵੀ ਤੂੰ ਹੀ ਹੈ। ਵਾਹੋ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਚੇਲਾ ਰੂਪ ਵੀ ਆਪ ਹੀ ਆ ਗੁਰੂ। ਦੇ ਕਿੱਥੇ ਗਈ ਬਿਰਤੀ ਬਈ? ਗਈ ਥੱਲੇ, ਉਹ ਚੜ੍ਹ ਗਈ ਤਾਂ। ਹੁਣ ਭਗਤ ਜੀ ਕਹਿੰਦੇ ਆ, ਗੋਪਾਲ ਤੇਰਾ ਆਰਤਾ ਧੰਨਾ ਕਹਿੰਦਾ ਜੀ ਮੈਂ ਮੇਰੇ ਇਖਤਿਆਰ ਤੈਨੂੰ ਮੈਨੂੰ ਜੱਟਾਂ ਦੇ ਘਰ ਸਰੀਰ ਦਿੱਤਾ ਤੈਂ, ਦੁਨੀਆ ਆਰਤੀਆਂ ਕਰਦੀ ਹੈ ਜਲਾਹੇ ਆਦਿਕ, ਮੈਂ ਤਾਂ ਆਰਤਾ ਕਰੂੰਗਾ। ਆਰਤ ਦੁੱਖ ਦਾ ਨਾ ਹੋਵੇ ਮੇਰੇ, ਮੈਂ ਤੇਰੇ ਮੈਂ ਤੇਰਾ ਹਾਂ ਪਰ ਦੁਖੀ ਹਾਂ, ਮੇਰੇ ਵਰਗਾ ਦੁਖੀ ਕੋਈ ਨਹੀਂ ਹੈ। ਕਹਿੰਦੇ ਕਿਉਂ ਦੁੱਖ? ਦੁਖੀ ਉਸੇ ਵੇਲੇ ਹੁੰਦਾ ਜੇ ਕਿਸੇ ਚੀਜ਼ ਵਸਤੂ ਦੀ ਘਾਟ ਹੋਵੇ। ਮੈਨੂੰ ਇਹ ਪਤਾ ਲੱਗਿਆ ਹੈ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਮੈਂ ਤੇਰਾ ਆਰਤਾ ਪੜ੍ਹਦਾ, ਉਸ ਸਤੋਤਰ ਕਰਦਾ ਹਾਂ, ਮੈਨੂੰ ਇਹ ਪਤਾ ਜਿਹੜੇ ਤੇਰੀ ਭਗਤੀ ਕਰਦੇ ਨੇ ਉਹਨਾਂ ਦੇ ਤੂੰ ਕਾਰਜ ਸਿੱਧ ਕਰ ਦਿੰਦਾ ਹਾਂ। ਜੁਗਾਂ ਜੁਗਾਂ 'ਚ ਭਗਤਾਂ ਦੇ ਕਾਰਜ ਕਰਦਾ ਹਾਂ। ਉਹਨਾਂ ਨਾਲ ਸ਼ਰੀਕਤ ਕਾਹਦੀ ਰੱਬ ਜਿਨ੍ਹਾਂ ਦੀ ਮੰਨੇ, ਰੋਟੀ ਉੱਤੇ ਸਾਗ ਖੁਆਇਆ ਛਾਹ ਪਿਆਈ ਵਿੱਚ ਛੰਨੇ, ਘੁੰਗਣੀਆਂ ਦੀ ਟਿੰਡ ਚ ਪਾਈ ਭੰਨ ਚ ਪਾਏ ਗੰਨੇ। ਸਾਡਾ ਬਿਕਰਮਜੀਤ ਸਿੰਘ ਰੋਜ਼ ਮਰੋੜਦਾ ਗੰਨੇ। ਹਾਂਜੀ, ਤੇ ਫੇਰ ਪਰਮੇਸ਼ਰ ਦਾ ਬਿਰਦ ਹੈ ਧੰਨਿਆ, ਰੋਟੀਆਂ ਤਾਂ ਬਥੇਰੀਆਂ ਖਾ ਲਿਓ, ਕੰਮ ਵੀ ਕਰਾ ਲਾ। ਫਿਰ ਦੇਖ ਲਓ, ਫਿਰ ਮੱਝਾਂ ਵੀ ਚਾਰਦਾ, ਚਾਰਾ ਵੀ ਵੱਢਦਾ, ਹੈਂ, ਤੇ ਫਿਰਦਾ ਬੰਨੇ ਬੰਨੇ, ਸਾਰੇ ਖੱਤਿਆਂ ਦੇ ਬੰਨੇ ਬੰਨੇ ਫਿਰਦਾ, ਕਿਤੇ ਕੋਈ ਖੇਤ ਦੀ ਕੋਈ ਰਾਖੀ ਵੀ ਰੱਖਦਾ ਹੈ।
ਗੁਰ ਲਾਗੋ ਚੇਲੇ ਕੀ ਪਾਈ। ਗੁਰੂ ਕੌਣ ਸੀ? ਬ੍ਰਾਹਮਣ, ਜਿਹਨੂੰ ਧੰਨੇ ਭੋਲੇ ਭਾਵ ਮਿਲੇ ਰਗ ਰਾਇਆ। ਗੁਰੂ ਨੂੰ ਲੱਭਿਆ ਨਹੀਂ ਹਲੇ। ਗੁਰੂ ਜਿਨ੍ਹਾਂ ਦੇ ਟੱਪਣੇ ਚੇਲੇ ਜਾਣ ਅਛੁੱਤ। ਪੁੱਛ ਲਿਆ ਠਾਕੁਰ ਜੀ ਨੂੰ ਭੋਗ ਵੀ ਲਵਾਉਣਾ ਹੁੰਦਾ, ਤੈਨੂੰ ਚੱਜ ਵੀ ਹੈ? ਵੀ ਜੱਟ ਮੋਟੀ ਮੱਤ, ਇਹਨੂੰ ਕਿਹੜਾ ਪਤਾ। ਹੈਂ, ਕਹਿੰਦਾ ਲਵਾਉਂਦਾ ਹੁੰਦਾ, ਕਹਿੰਦਾ ਕਿ ਹੁਣ ਕੰਮ ਵੀ ਕਰਦਾ ਕਰਨਾ ਸੀ। ਪੱਥਰ ਦਿੱਤਾ ਨਾ ਉਸਨੇ ਤਾਂ, ਉਹਨੇ ਤਾਂ ਨਹੀਂ ਪੱਥਰ ਸਮਝਿਆ ਧੰਨੇ ਨੇ, ਉਹਨੇ ਕਿਹਾ ਵੀ ਇਹ ਤਾਂ ਭਗਵਾਨ ਨੇ। ਹੈਂ, ਤੇ ਤੜਕੇ ਹਲ ਜੋੜ ਕੇ ਜਾਣਾ ਸੀ, ਹੁਣ ਭੋਗ ਲਵਾਵੇ ਕਿ ਜਾ ਕੇ ਖੇਤ ਵਾਹੇ, ਲਪੇਟ ਕੇ ਪਰਲੇ ਦੇ ਵਿੱਚ ਸਿਰ 'ਤੇ ਰੱਖ ਲਿਆ। ਕਹਿੰਦਾ ਚੱਲ ਨਾਲੇ ਉੱਥੇ ਹਵਾ ਨਹੀਂ ਮੌਜ ਨਾਲ, ਬਾਹਰ ਹਵਾ ਸੋਹਣੀ ਵਗਦੀ ਆ, ਉੱਥੇ ਹੀ ਭੋਗ ਲਵਾਉਂਗਾ ਤੈਨੂੰ। ਬੰਨੇ 'ਤੇ ਰੱਖ ਲਿਆ ਲਪੇਟ ਕੇ, ਹਲ ਵਾਹੁਣਾ ਸੀ। ਜਦੋਂ ਘਰੋਂ ਪ੍ਰਸਾਦਾ ਗਿਆ, ਉਸ ਵੇਲੇ ਠਾ ਬ੍ਰਾਹਮਣ ਨੇ ਦੱਸਿਆ ਸੀ ਭੋਗ ਲਵਾ ਕੇ ਫਿਰ ਖਾਣਾ। ਹਲ ਕਢਾ ਕੇ ਹੱਥ ਜੋੜ ਕੇ ਬਹਿ ਗਿਆ। ਠਾਕੁਰ ਜੀ ਭੋਗ ਲਾਓ। ਠਾਕੁਰ ਹੁਣ ਕਿੱਥੇ ਲਾਉਂਦੇ ਆ ਭੋਗ? ਆਕਾਸ਼ਬਾਣੀ ਹੋਈ, ਧੰਨਿਆ ਪੱਥਰ ਨਹੀਂ ਖਾਂਦੇ ਹੁੰਦੇ। ਕਹਿੰਦਾ ਆ ਜਿਹੜਾ ਤੂੰ ਬੋਲਦਾ ਤੈਨੂੰ ਖਵਾਉਣਾ, ਤੈਨੂੰ ਤੈਨੂੰ ਹੀ। ਕਹੋ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮੇਰੇ ਪੱਥਰਾਂ ਚੋਂ ਨਹੀਂ ਪਾਇਆ ਹੈ, ਭਗਤੀ ਕਰਕੇ ਪਾਇਆ ਹੈ। ਜਦੇ ਪ੍ਰਗਟ ਹੋ ਕੇ ਭੋਜਨ ਨਹੀਂ ਛਕਿਆ, ਛਕ ਕੇ ਕਹਿੰਦੇ ਦੱਸ ਕੀ ਕੰਮ ਕਰਾਂ, ਵਿਹਲਾ ਥੋੜ੍ਹਾ ਥੋੜ੍ਹਾ ਵੀ ਸੁੱਕਾ ਛਕਿਆ, ਮੰਜੇ ਤੇ ਬੈਠ ਜਿਹੜੇ ਪੈ ਗਿਆ। ਸਾਰੇ ਕਹਿੰਦਾ ਹੁਣ ਜੱਟ ਦੇ ਕੰਮ ਕਿਤੇ ਥੋੜ੍ਹੇ ਹੁੰਦੇ ਆ? ਕਹਿੰਦਾ ਕੰਮ ਤਾਂ ਬਹੁਤ ਨੇ। ਓਨਾ ਹੀ ਰੂਪ ਧਾਰ ਕੇ ਕਾਰਜ ਕੀਤੇ। ਐਸੀ ਅਵਸਥਾ ਵੇਲਾ ਜਿਹੜਾ ਧੰਨਾ ਹੈ, ਇਹ ਉਸ ਦਾ ਸ਼ਬਦ ਹੈ। ਸਾਖਿਆਤ ਸਾਹਮਣੇ ਬੇਨਤੀ ਕਰਦਾ ਹੈ, ਕੰਮ ਥੋੜ੍ਹੇ ਕੀਤੇ ਪਰ ਤਿਨ ਕੇ ਕਾਜ ਉਹਨਾਂ ਦੇ ਕੰਮ ਸਵਾਰਦਾ ਹੈ ਤੂੰ। ਰਹਾਉ ਸਥਾਈ ਦੇ ਕੇ ਕਹਿੰਦੇ ਹੈ, ਦਾਲ ਰਸੀਦਾ ਮੰਗੋ ਘੀਓ। ਕਹਿੰਦਾ ਮੈਂ ਵਿਵੇਕੀ ਹਾਂ, ਰਸਤ ਵਸਤ ਵੀ ਮੰਗਦਾ ਹਾਂ, ਪੱਕੀ ਪਕਾਈ ਨਹੀਂ ਭਾਲਦਾ। ਦਾਲ ਵੀ ਸੋਹਣੀ ਹੋਵੇ ਤੇ ਸਿੱਧਾ ਆਟਾ ਵੀ, ਤੇ ਖੁਸ਼ਕ ਵੀ ਨਹੀਂ ਮੰਗਦਾ, ਘਿਓ ਵੀ ਨਾਲ ਡਾਲਡਾ ਨਾ ਮੱਥੇ ਮਾਰਦੀ ਕਿਤੇ, ਸੋਹਣਾ ਦੇਸੀ ਘਿਓ ਵੀ ਹੋਵੇ।
ਕਹਿੰਦੇ ਕਿੰਨਾ ਕੁ ਲੈਣਾ? ਕਹਿੰਦੇ ਵੱਡਿਆਂ ਦੇ ਕੜਛੇ ਵੱਡੇ ਹੁੰਦੇ ਆ, ਛੋਟਿਆਂ ਦੇ ਕੜਛੇ ਛੋਟੇ। ਰੱਬ ਦਾ ਕੜਛਾ ਤਾਂ ਬਹੁਤ ਵੱਡਾ ਹੁੰਦਾ। ਕਹਿੰਦਾ ਹਮਰਾ ਖੁਸ਼ੀ ਕਰੇ ਨਿਤ ਜੀਓ, ਜਿੰਨਾ ਮੇਰਾ ਨਿਤ ਜੀਵ ਖੁਸ਼ੀ ਕਰਦਾ ਮੈਂ ਇੰਨੀ ਚਾਹਦਾ, ਓਨਾ ਮੰਗਦਾ ਹਾਂ। ਮਿਣਤੀ ਗਿਣਤੀ ਨਹੀਂ ਦੱਸੀ, ਆ ਮੰਗਿਆ। ਕਹਿੰਦੇ ਬਸ ਇੰਨੇ ਨਾਲ ਹੀ ਸਰਜੂ, ਹੋਰ ਤਾਂ ਨਹੀਂ ਕੋਈ ਇੱਛਾ? ਹਾਂ ਹਾਂ ਜੀ, ਖੱਤਿਆਂ ਜਾਂਦਾ ਕੰਡੇ ਲੱਗਦੇ ਰਹਿੰਦੇ ਨੇ, ਨੰਗੇ ਪੈਰੀਂ ਥੋੜ੍ਹਾ ਜਾਣਾ। ਪਨੀਆਂ ਛਾਦਨ ਨੀਕਾ, ਨੀਕਾ ਬੜਾ ਸੋਹਣੀ ਪੁੰਨਿਆ ਜੋੜਾ ਵੀ ਚਾਹੀਦਾ ਹੈ। ਛਾਦਨ ਬਸਤਰ, ਹੈਂ, ਭੋਜਨ ਜਿਹੜਾ ਬਸਤਰ ਹੈ ਉਹ ਵੀ ਬੜਾ ਸੋਹਣਾ ਹੋਵੇ। ਕਲੀਆਂ ਵਾਲਾ ਚੋਲਾ ਥੋੜ੍ਹਾ ਜਿਹਾ ਥੋੜ੍ਹਾ ਪਾਉਣਾ, ਬੜਾ ਵਧੀਆ ਚੋਲਾ। ਹੈਂ, ਅਨਾਜ ਮੰਗੋ ਸਤ ਸੀਕਾ, ਜਿਹੜਾ ਅਨਾਜ ਹੈ ਨਾ ਅੰਨ, ਮਾੜਾ ਮੋਟਾ ਨਹੀਂ ਮੈਂ ਖਾਣਾ, ਜਿਹੜਾ ਸੁਸਰੀ ਲੱਗੀ ਹੋਵੇ ਜਿਹਨੂੰ। ਹੈਂ, ਸੱਤ ਸੀਕਾ ਸੌ ਵਾਹ ਪਈ ਹੋਵੇ ਜਿਹੜੇ ਖੇਤ 'ਤੇ ਨਾ, ਉੱਥੇ ਜਿਹੜੀ ਕਣਕ ਬੀਜੀ ਹੋਈ ਆ ਉਹ ਸ਼ੁੱਧ ਹੁੰਦੀ ਹੈ। ਉਹ ਅਨਾਜ ਵੀ ਮੰਗਦਾ ਹਾਂ। ਫੇਰ ਕਹਿੰਦੇ ਆਏ ਗਏ ਵਾਸਤੇ ਦੁੱਧ ਤੋਂ ਬਿਨਾਂ ਘਰ ਕਿਵੇਂ ਸਰ ਜੂਗਾ? ਗਊ ਭੈਂਸ ਮੰਗੋ ਲਾਵੇਰੇ, ਫੰਡਰਾਂ ਨਹੀਂ ਮੰਗਦਾ ਮੈਂ, ਲਵੇਰੀਆਂ ਹੋਣ ਦੁੱਧ ਦੇਣ, ਦੂਜਿਆਂ ਤੋਂ ਕੀ ਕਰਾਉਣਾ ਹੈ। ਹਾਂ, ਗਊਆਂ ਦੀ ਵੀ ਲੋੜ ਹੈ, ਮੱਝਾਂ ਦੀ ਵੀ ਲੋੜ ਹੈ, ਡਬੇਰੀਆਂ ਹੋਣ, ਡਬਾਰੀਆਂ ਜੇ ਦੁੱਧ ਦਿੰਦੀਆਂ ਹੋਣ। ਬੇ ਬੇਅੰਤ ਤ੍ਰਿਪਤੀ ਆ ਹੁਣ। ਕਹਿੰਦੇ ਨਾ ਜੀ ਕੁਛ ਹੋਰ ਵੀ ਕਿਰਪਾ ਕਰੋ। ਇੱਕ ਤਾਜਨ ਤੁਰੀ ਚੰਗੇਰੀ, ਹਾਂਜੀ, ਤਾਜਨ ਘੋੜੀ ਨੂੰ ਕਹਿੰਦੇ ਆ, ਤੁਰਕਾਨ ਦੇਸ਼ ਦੀ ਬੜੀ ਤੁਰਕ ਘੋੜੀ ਚੰਗੀ ਜੀ ਹੋਵੇ, ਫਿਟ ਫਿਟ ਕਰਕੇ ਨਾ ਤੁਰਦੀ ਹੋਵੇ, ਹੋਰ ਨਾ ਇਹ ਇਹੋ ਜਿਹਾ ਨਾ ਹੋਵੇ। ਨੰਗ ਭੁੱਖ ਦੀ ਸਾਨੂੰ ਪਰਵਾਹ ਹੋਣੀ, ਹੁਕਮ ਹੋਵੇ ਤਾਂ ਦੇਗਾਂ ਨੂੰ ਚੱਟੀਏ ਜੀ। ਇਹੋ ਜਿਹੀ ਹਾਲਤ ਰਹੀ ਆ ਖਾਲਸੇ ਦੀ ਬਿਪਤਾ, ਜੋ ਤੁਰਕਾਂ ਦਾ ਰਾਜ ਸੀ। ਹਾਂ, ਬੜੀ ਗਰੀਬੀ ਕੱਟੀ ਹੈ।
ਫਿਰ ਕਹੇ ਕਿ ਇੰਨੇ ਪਦਾਰਥ ਜੇ ਹੋਣਗੇ, ਇਹਨਾਂ ਪਦਾਰਥਾਂ ਨੇ ਮੈਨੂੰ ਤੇ ਜਿਹੜੀ ਮੇਰੀ ਬਿਰਤੀ ਆ ਨਾ, ਉਹ ਭਜਨ 'ਚ ਨਹੀਂ ਰਹਿਣ ਦੇਣੀ। ਫਿਰ ਕਹਿੰਦੇ ਹੋਰ ਕੀ? ਕਹਿੰਦੇ ਘਰ ਕੀ ਗੀਹਨ ਚੰਗੀ, ਘਰ ਵਾਲੀ ਵੀ ਇੱਕ ਦੇ ਦੀ ਕਿਤੇ, ਹੈਂ, ਘਰ ਕੀ ਗੀਹਨ ਕਹੀ ਜੀ ਚਾਹੀਦੀ ਹੈ, ਕਹਿੰਦੇ ਚੰਗੀ ਹੋਵੇ। ਕਹਿੰਦੇ ਪਾਣੀ ਕੇ ਮੰਗਤ ਪਾਥਰ ਮਾਰਤ ਨਾਰ ਕਿਦੋ ਘਰ ਨਾਹਰ ਆਨੀ, ਦਸਵੇਂ ਪਾਤਸ਼ਾਹ ਦੀ ਬਾਣੀ ਹੈ। ਬਾਹਰੋਂ ਆਇਆ ਪਾਣੀ ਦੇ ਦੇ, ਦਿੰਨੀ ਆ ਤੈਨੂੰ ਪੱਥਰ, ਅੱਗ ਲੱਗੀ ਹੋਈ ਆ ਤੇਰੇ ਤੇ, ਟੁੱਟੇ ਹੋਏ ਨੇ ਤੇਰੇ ਹੱਥ, ਆ ਲੈ ਲਾ। ਇਹੀ ਜਿਹੀ ਨਾ ਹੋਵੇ। ਘਰ ਕੀ ਗੀਹਨ ਚੰਗੀ ਚੰਗੀ, ਡੈਣ ਵਾਂਗੂ ਨਾ ਨੱਠ ਕੇ ਪਵੇ। ਘਰ ਕੀ ਗੀਹਨ ਚੰਗੀ ਜਨ ਧੰਨਾ ਦੇਵੈ ਮੰਗੀ, ਜਨ ਮੈਂ ਦਾਸ ਹਾਂ ਤੇਰਾ, ਹੂੰ, ਉਹ ਵੀ ਮਹਾਰਾਜ ਮੈਂ ਮੰਗੀ। ਪਰ ਇਹਨਾਂ ਹੇ ਮਹਾਰਾਜ, ਤਾਂ ਮੈਂ ਤੁਹਾਨੂੰ ਕਿਹਾ gopal ਤੇਰਾ ਆਰਤਾ, ਗੋਪਾਲ ਮੈਂ ਤੇਰਾ ਹਾਂ ਤੇ ਆਰਤਾ ਦੁਖੀ ਹਾਂ। ਦੁਖੀ ਕਿਉਂ ਹਾਂ? ਆਹ ਪਦਾਰਥਾਂ ਦੀ। ਅੱਜ ਕਿਹੜਾ ਇਹੋ ਜਿਹਾ ਬ੍ਰਹਮ ਗਿਆਨੀ ਜਿਹੜਾ ਪਦਾਰਥ ਨਹੀਂ ਮੰਗਦਾ? ਕੋਈ ਚੱਕਰ ਲਾ ਲਿਓ ਸਾਰੇ ਗੁਰਸਿੱਖਾਂ ਦੇ ਆਸ਼ਰਮਾਂ 'ਤੇ, ਸਾਰੇ ਹੀ ਮਾਇਆ ਭਾਲਦੇ ਫਿਰਦੇ, ਕੋਈ ਸਬਰ ਵਾਲਾ ਹੈ? ਸੋ ਐਸੇ ਭਗਤ ਜੀ ਨੇ ਪਦਾਰਥਾਂ ਦੀ ਮੰਗ ਕੀਤੀ ਹੈ। ਬਿਸਰਾਮ ਦੇਣਾ, ਭੁੱਲਾਂ ਚੁੱਕਾਂ ਮਾਫ ਕਰਨਾ। ਘਰ ਕੀ ਗੀਹਨ ਚੰਗੀ ਜਨ ਧੰਨਾ
ਲੇਵੈ ਮੰਗੀ।
ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।